ਮਾਂ ਨੂੰ ਮਿਲ ਕੇ ਆਏ ਜੀ। ਬਹੁਤ ਦੁੱਖ ਦੀ ਘੜੀ ਹੈ ਕਿ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ ਕਿ ਸਾਡੇ ਵੀਰ ਨੂੰ ਜੇ ਉਹਦੀ ਟੁੱਟੀ ਵੀ ਹੈ ਤੇ ਮਾਲਕ ਗੰਢੇ, ਕਿਉਂਕਿ ਮਾਂ ਵੱਲੇ ਵੇਖ ਕੇ, ਉਹਨਾਂ ਦੀ ਵਾਈਫ ਵੱਲੇ ਵੇਖ ਕੇ ਕਾਲਜੇ ਨੂੰ ਧੂਹ ਪੈ ਰਹੀ ਹੈ। ਤੇ ਅਰਦਾਸਾਂ ਬੇਨਤੀਆਂ ਤਾਂ ਪੂਰੇ ਵਿਸ਼ਵ ਦੇ ਵਿੱਚ ਹੀ ਵੀਰ ਲਈ ਹੋ ਰਹੀਆਂ ਨੇ। ਮਾਲਕ ਕਿਸੇ ਦੀ ਜ਼ਰੂਰ ਸੁਣ ਲਵੇ, ਕਿਸੇ ਨਾ ਕਿਸੇ ਦੀ ਜ਼ਰੂਰ ਸੁਣੇ।
ਅਰਦਾਸ ਦੀ ਲੋੜ ਹੈ ਜੀ। ਬਾਕੀ ਬਹੁਤ ਸਾਰਾ ਪੂਰੀ ਦੁਨੀਆ ਹੀ ਅਰਦਾਸਾਂ ਕਰ ਰਹੀ ਹੈ, ਅਮਰੀਕਾ, ਕੈਨੇਡਾ, ਪੰਜਾਬ, ਸਾਰੇ ਹਨਾ, ਭੈਣਾਂ, ਮਾਵਾਂ ਸਾਰੇ। ਤੇ ਬਸ ਸਾਰੇ ਜਣੇ ਅਰਦਾਸ ਕਰੋ ਪਲੀਜ਼ ਕਿ ਵੀਰਾ ਜਲਦੀ ਤੋਂ ਜਲਦੀ ਠੀਕ ਹੋ ਜਾਏ।
ਹਾਂਜੀ, ਹਾਂਜੀ, ਹੌਸਲਾ ਤਾਂ ਹੈ ਹੀ ਹੈ ਜੀ।
ਮੰਮਾ ਕਾਫੀ ਕਹਿੰਦੇ ਵੀ ਹੋ ਜਾਊਗਾ ਸਭ ਕੁਝ ਠੀਕ ਬੇਟਾ, ਬਟ ਹੌਲੀ ਹੌਲੀ ਹੋਊਗਾ।
ਹੌਸਲਾ ਤਾਂ ਹੈਗਾ ਹੈ। ਐਡੇ ਐਡੇ ਹੀਰੇ, ਐਡੇ ਐਡੇ ਹੀਰੇ ਪੁੱਤ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਐਸ ਹਾਲਤ 'ਚ ਹੋਣ ਤੇ ਮਾਵਾਂ ਦਾ ਕੀ ਹਾਲ ਹੁੰਦਾ ਹੈ ਜੀ। ਮਾਂ ਤਾਂ ਐਸੀ ਚੀਜ਼ ਹੈ ਵੀ ਪੁੱਤ ਨੂੰ ਕੰਡਾ ਵੱਜਿਆ ਵੀ ਨਹੀਂ ਜਰਦੀ।
ਨਹੀਂ ਜਰਦੀ।
ਅੱਜ ਉਹਦੀਆਂ ਅੱਖਾਂ ਦੇ ਅੱਗੇ ਜ਼ਿੰਦਗੀ ਔਰ ਮੌਤ ਨਾਲ ਜੂਝ ਰਿਹਾ ਹੈ ਸਾਡਾ ਭਰਾ। ਇਹੀ ਅਰਦਾਸ ਹੈ ਸਾਡੀ, ਇਹੀ ਬੇਨਤੀ ਹੈ ਕਿ ਇਸ ਮਾਂ ਦੀਆਂ ਦੁਆਵਾਂ ਨੂੰ, ਮਾਂ ਦੀ ਗੋਦ ਨੂੰ ਹਮੇਸ਼ਾ ਖੁਸ਼ ਰੱਖੇ ਰੱਬ। ਮਾਂ ਸਾਡੀ ਨੂੰ, ਉਹਦੇ ਪੁੱਤ ਨੂੰ ਤੰਦਰੁਸਤੀ ਬਖਸ਼ੇ ਦਾਤਾ, ਕਿਉਂਕਿ ਦਰਦ ਦੁੱਖ ਜਿਹੜਾ ਆਉਂਦਾ ਬਹੁਤ ਛੇਤੀ ਹੈ, ਜਾਂਦਾ ਸਮਾਂ ਪਾ ਕੇ ਹੈ। ਇਹ ਅਰਦਾਸਾਂ ਬੇਨਤੀਆਂ, ਉਸ ਮਾਲਕ ਦੇ ਘਰ ਕੋਈ ਘਾਟਾ ਨਹੀਂ, ਉਹਦੇ ਅੱਗੇ ਕੋਈ ਵੱਡੀ ਚੀਜ਼ ਨਹੀਂ, ਉਹ ਹੀ ਜ਼ਿੰਦਗੀ ਦੇ ਸਕਦਾ ਸਾਡੇ ਵੀਰ ਨੂੰ। ਸਾਡੀ ਇਹੀ ਅਰਦਾਸ ਹੈ, ਇਹੀ ਦੁਆ ਹੈ ਕਿ ਮਾਲਕ ਉਹਨੂੰ ਹੱਸਦਾ ਵਸਦਾ ਰੱਖੇ, ਸਹਿਜੇ ਸਹਿਜੇ ਉਹਨੂੰ ਤੰਦਰੁਸਤੀ ਵਾਲੇ ਪਾਸੇ ਲੈ ਕੇ ਆਵੇ, ਉਹਦੀ ਟੁੱਟੀ ਆ ਤਾਂ ਵੀ ਗੰਢੇ ਵਾਹਿਗੁਰੂ। ਇਹ ਅਰਦਾਸ ਹੈ, ਇਹ ਬੇਨਤੀ, ਤੁਸੀਂ ਵੀ ਸਾਰੇ ਭਰਾ ਇਹੀ ਅਰਦਾਸ ਦੁਆ ਕਰੋ ਕਿ ਦਾਤਿਆ ਸੁੱਖ ਦਾ ਸੁਨੇਹਾ ਹੀ ਆਵੇ ਇਧਰਲੇ ਪਾਸਿਓਂ, ਚੰਗਾ ਸੁਨੇਹਾ ਆਵੇ ਵੀ ਵੀਰਾ ਠੀਕ ਹੈ।
ਜੀ, ਜੀ। ਸ਼ੁਕਰੀਆ। ਧੰਨਵਾਦ।
ਧੰਨਵਾਦ ਵੀ।
ਤੁਸੀਂ ਦੇਖ ਰਹੇ ਹੋ Star News Punjabi.